Nakodar ਦੇ ਵਿੱਚ ਚੋਰਾਂ ਦਾ ਫੇਰ ਬੋਲਬਾਲਾ ਜੀ। ਦੱਖਣੀ ਗੇਟ ਪਹਿਲੇ ਪੰਦਰਾਂ ਦਿਨ ਪਹਿਲੇ ਗਾਬਾ ਟਰੇਡਿੰਗ ਦੇ ਚੋਰੀ ਹੁੰਦੀ ਆ, ਅੱਜ ਚੋਰੀ ਜਿਹੜੀ ਆ ਚੰਦਰ ਦੀ ਹੱਟੀ, ਜੀ ਹਾਂ, ਚੰਦਰ ਦੀ ਹੱਟੀ ਦੱਖਣੀ ਗੇਟ ਤੇ ਅੱਜ ਫੇਰ ਚੋਰੀ ਹੋ ਜਾਂਦੀ ਆ। ਚੋਰੀ ਦੀ ਵਾਰਦਾਤ ਜਿਹੜੀ ਆ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਆ। ਦੇਖੋ ਕਿੰਨੇ ਆਰਾਮ ਦੇ ਨਾਲ ਸੀਸੀਟੀਵੀ ਦੇ ਵਿੱਚ ਦੇਖਦੇ ਆ, ਆਰਾਮ ਨਾਲ ਚੋਰ ਅੰਦਰ ਤਲਾਸ਼ੀ ਲੈ ਰਹੇ ਆ। ਇਹ ਆ ਜੀ ਚੋਰਾਂ ਦਾ ਕਮਾਲ। ਆਓ ਤੁਹਾਨੂੰ ਸਭ ਤੋਂ ਪਹਿਲੇ ਦਿਖਾਉਂਦੇ ਆ ਚੋਰੀ ਦੇ ਵਿੱਚ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ। ਦੁਕਾਨ ਦੇ ਮਾਲਕ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਂ ਤੁਹਾਡਾ ਜੀ?
ਚੰਦਰ ਪ੍ਰਕਾਸ਼।
ਕਿਹੜੀ ਦੁਕਾਨ ਹੈ ਜੀ, ਕੀ ਨਾਂ?
ਚੰਦਰ ਦੀ ਹੱਟੀ, ਦੱਖਣੀ ਗੇਟ।
ਦੱਖਣੀ ਗੇਟ ਨਕੋਦਰ। ਕੀ ਗੱਲਬਾਤ ਹੋਈ ਜੀ?
ਗੱਲਬਾਤ ਜੀ, ਬੱਚੇ ਆਏ ਸੀ ਘਰੋਂ ਦੁੱਧ ਦੀ ਬੋਤਲ ਲੈਣ ਬੱਚੇ ਲਈ, ਦੇਖਿਆ ਦੋ ਢਾਈ ਵਜੇ ਸੀਗੇ ਤੇ ਤਾਲਾ ਖੁੱਲੇ, ਤਾਲੇ ਦੋਨੇ ਟੁੱਟੇ ਹੋਏ ਸੀਗੇ, ਸ਼ਟਰ ਨੀਵਾਂ ਸੀਗਾ ਤੇ ਬੰਦਾ ਭੱਜਦਾ ਦੇਖਿਆ ਇਹ ਕਮਾਲਪੁਰੇ ਵੱਲ ਨੂੰ, ਬੰਦੇ ਮੁੰਡੇ ਮਗਰ ਭੱਜੇ ਆ ਤੇ ਉਹਦੇ ਕੋਲ ਬੋਰਾ ਲਵਾ ਕੇ ਆ ਗਏ, ਉਹ ਆਪ ਭੱਜ ਗਿਆ।
ਅੱਛਾ। ਇਸ ਤੋਂ ਇਲਾਵਾ ਹੋਰ ਵੀ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਦੇਖੋ, ਟੁੱਟ ਭੱਜ ਹੋਈ ਆ,
ਕਿੰਨਾ ਕੁ ਨੁਕਸਾਨ ਹੋਇਆ ਤਕਰੀਬਨ?
ਖਾਣੇ ਦੇਖੋ, ਅੰਦਾਜ਼ਾ ਹੀ ਦਸ ਪੰਦਰਾਂ ਹਜ਼ਾਰ ਦਾ ਹੋ ਸਕਦਾ।
ਨੁਕਸਾਨ ਹੋਇਆ, ਯਾਨੀ ਇੱਕ ਤੁਹਾਡੀ ਬਹਾਦਰੀ ਹੋਈ, ਮਗਰ ਲੱਗ ਕੇ ਤੁਸੀਂ ਸਮਾਨ ਬਰਾਮਦ।
ਹਾਂ, ਬਾਕੀ ਪਰਚੀਆਂ ਪੁਰਚੀਆਂ ਜੋਬ ਸੀਗਾ, ਸਭ ਕੁਝ ਲੈ ਗਏ।
ਜੀ। ਤੇ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਜੀ ਕੁਛ?
ਹਾਂਜੀ ਹਾਂਜੀ, ਆਇਆ ਜੀ।
ਸੀਸੀਟੀਵੀ ਦੇ ਵਿੱਚ ਕਿ- ਕਿੰਨੇ ਜਣੇ ਆਉਂਦੇ ਜੀ?
ਹਾਂਜੀ ਹਾਂਜੀ, ਇੱਕੋ ਹੀ ਆਉਂਦਾ ਜੀ।
ਮੂੰਹ ਬੰਨਿਆ ਕਿ ਨਹੀਂ?
ਨਹੀਂ, ਖੁੱਲ੍ਹਾ ਹੀ ਆ ਜੀ, ਖੁੱਲ੍ਹਾ ਹੀ।
ਮੂੰਹ ਖੁੱਲ੍ਹਾ ਆ। ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ?
ਕਰਤੇ ਜੀ।
ਕਿ ਕਰਤੀ। ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਕੀ ਕਹਿ ਕੇ ਗਏ ਜੀ?
ਮੇਰੇ ਨਾਲ ਗੱਲ ਨਹੀਂ, ਮੈਂ ਘਰ ਗਿਆ ਸੀਗਾ, ਲੈਟਰ ਦੇ ਬੱਚੇ ਸੀਗੇ, ਬੱਚਿਆਂ ਨਾਲ ਗੱਲ ਹੋਈ ਆ।
ਹਾਂ, ਬੱਚੇ ਸੀ। ਕੀ ਮੰਗ ਆ ਜੀ ਪ੍ਰਸ਼ਾਸਨ ਤੋਂ? ਲਗਾਤਾਰ ਦੂਸਰੀ ਚੋਰੀ ਹੈ ਤੁਹਾਡੇ ਨਾਲ।
ਹਾਂਜੀ ਹਾਂਜੀ,
ਬਿਲਕੁਲ ਤੁਹਾਡੇ ਗੁਆਂਢ ਚੋਰੀ ਹੋਈ ਸੀ, ਇਹ ਕਦੋਂ ਹੋਈ ਸੀ?
ਇਹ ਪੰਦਰਾਂ ਪਹਿਲਾਂ ਹੀ ਹੋਈ।
ਜੀ। ਤੇ ਅੱਜ ਤੁਹਾਡੀ ਦੁਕਾਨ ਤੇ ਆ, ਤੇ ਕੀ ਪ੍ਰਸ਼ਾਸਨ ਤੋਂ ਮੰਗ ਹੈ ਜੀ ਹੁਣ?
ਹਾਂਜੀ ਹਾਂਜੀ, ਮੰਗ ਇਹੀ ਹੈ ਕਿ ਸੁਰੱਖਿਆ ਚਾਹੀਦੀ ਬੰਦੇ ਨੂੰ,
ਬਿਲਕੁਲ ਜੀ।
ਹੋਰ ਬੰਦੇ ਨੇ ਕੀ ਲੈਣਾ ਹੁੰਦਾ।
ਚੋਰਾਂ ਦੇ ਕਿੰਨੇ ਹੌਸਲੇ ਬੁਲੰਦ ਆ, ਤੁਹਾਡੀ ਦੁਕਾਨ ਦੇ ਅੰਦਰ ਚੰਗੀ ਫੋਲਾ ਫਾਲੀ ਕੀਤੀ ਹੈ ਜੀ?
ਚੰਗੀ ਜੀ ਚੰਗੀ।
ਚੰਗੀ ਤਰ੍ਹਾਂ ਫੋਲ।
ਸਾਡੇ ਅੰਦਰ ਉਹਨੂੰ ਰਾਹ ਬਣਾਉਣਾ ਪੈਂਦਾ ਪਹਿਲਾਂ। ਪਹਿਲਾਂ ਉਹਨੇ ਇੱਥੋਂ ਉਹ ਘੋੜੀ ਚੱਕੀ ਬਾਹਰ ਪਈ ਜਿਹੜੀ, ਘੋੜੀ ਚੱਕ ਕੇ ਉਹਨੇ ਰੱਖੀ ਕਾਊਂਟਰ 'ਤੇ, ਤੇ ਸਿਲੰਡਰ ਚੱਕ ਕੇ ਆਹ ਸਮਾਨ ਚੱਕ ਕੇ ਬਾਹਰ ਸਿੱਟਿਆ, ਇੱਥੇ ਰੱਖਿਆ ਸਿਲੰਡਰ ਤੇ ਫਿਰ ਅੰਦਰ ਵੜਿਆ।
ਅੱਛਾ, ਜਾਣੀ ਨੁਕਸਾਨ ਤੁਹਾਡਾ ਤੁਹਾਨੂੰ ਪਤਾ ਲੱਗ ਗਿਆ ਨਾ, ਨੁਕਸਾਨ ਜ਼ਿਆਦਾ ਹੋ ਸਕਦਾ ਸੀ।
ਹਾਂਜੀ ਹਾਂਜੀ,
ਬਿਲਕੁਲ।
ਜਿੰਦੇ ਕਿਸ ਚੀਜ਼ ਨੇ ਤੋੜੇ ਜੀ?
ਜਿੰਦੇ ਕਿਸੇ ਨੇ ਤੋੜੇ ਜੀ?
ਇੱਟ ਨਾਲ ਜੀ, ਇੱਟ ਨਾਲ।
ਇੱਟਾਂ ਮਾਰੀਆਂ ਜੀ, ਇੱਟਾਂ ਦੇ ਨਿਸ਼ਾਨ ਵੀ ਆ।
ਹਾਂ ਹਾਂ,
ਤੋ ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਖਣੀ ਗੇਟ ਤੋਂ ਦਿਖਾ ਰਹੇ ਸੀ, ਚੰਦਰ ਦੀ ਹੱਟੀ, ਜਿੱਥੇ ਚੋਰਾਂ ਨੇ ਰਾਤੀ ਚੋਰ ਨੇ ਧਾਵਾ ਬੋਲਿਆ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋ ਜਾਂਦੀਆਂ। ਇੱਕ ਮੈਂ ਤੇ ਜ਼ਰੂਰੀ ਗੱਲ ਇਹ ਦੱਸ ਦਵਾਂ, ਪੰਦਰਾਂ ਦਿਨ ਪਹਿਲੇ ਗਾਬਾ ਟਰੇਡਿੰਗ ਤੇ ਚੋਰੀ ਹੁੰਦੀ ਆ, ਅੱਜ ਦੱਖਣੀ ਗੇਟ ਚੰਦਰ ਦੀ ਹੱਟੀ ਦੇ ਦੁਆਰਾ ਚੋਰੀ, ਇੱਕ ਹੋਰ ਚੋਰੀ ਹੋ ਜਾਂਦੀ ਆ। ਬੜਾ ਮੁੱਕ ਕਮਾਲ ਆ ਜੀ। ਨਕੋਦਰ ਦੇ ਵਿੱਚ ਸੁਰੱਖਿਆ ਨਾਂ ਤੇ ਕੁਛ ਨਹੀਂ ਹੈਗਾ। ਸਾਡੇ ਨਾਲ ਸਮਾਜ ਸੇਵਕ ਨੇ ਸਾਰੇ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੰਜੀਤ ਟੱਕਰ ਹੈ ਜੀ।
ਕਿੱਥੇ ਦੁਕਾਨ ਤੁਹਾਡੀ?
ਆਪੇ ਦੱਖਣੀ ਗੇਟ ਦੇ ਵਿੱਚ ਹੈ ਜੀ, ਟੱਕਰ ਆਟਾ ਚੱਕੀ ਆਪਣੀ।
ਇਹ ਪਹਿਲੇ ਕਿਹੜੀ ਵਾਰਦਾਤ ਇੱਥੇ ਹੋਈ?
ਪਹਿਲੇ ਵਾਰ ਬਾਰਾਂ ਤੇਰਾਂ ਦਿਨ ਪਹਿਲਾਂ ਵੀ ਗਾਬਾ ਟ੍ਰੇਡਿੰਗ ਕੰਪਨੀ ਦੇ ਵੀ ਚੋਰੀ ਹੋਈ, ਤੇ ਉਸ ਤੋਂ ਬਾਅਦ ਫਿਰ ਅੱਜ ਚੰਦਰ ਬਾਈ ਨੇ ਹੁਣ ਫੋਨ ਕੀਤਾ ਸਵੇਰੇ ਵੀ ਇੱਦਾਂ ਕਰਕੇ ਚੋਰੀ ਹੋਈ, ਤੇ ਬੜਾ ਮਤਲਬ ਕਿ ਸਾਨੂੰ ਵੀ ਬੜੀ ਇਤਫਾਕ ਆ ਵੀ ਪੰਦਰਾਂ ਦਿਨਾਂ ਦੇ ਵਿੱਚ ਇੱਕ ਚੌਂਕ ਦੇ ਮੇਨ ਚੌਂਕ ਦੇ ਵਿੱਚ ਵੀ ਸਾਰਾ ਰਸ਼ ਰਹਿੰਦਾ ਵਾ, ਰਾਤ ਨੂੰ ਵੀ ਟ੍ਰੈਫਿਕ ਇੱਧਰੋਂ ਲੰਘਦਾ ਰਹਿੰਦਾ, ਪਰ ਕੋਈ ਧਿਆਨ ਨਹੀਂ ਦਿੰਦਾ।
ਹੂੰ ਹੂੰ ਧਿਆਨ।
ਬੰਦਾ ਤਾਂ ਦੇਖ ਲਿਆ, ਬੰਦਾ ਵੀਡੀਓ 'ਚ ਵੀ ਆ ਗਿਆ, ਫੜ ਵੀ ਲਊਗੀ ਪੁਲਿਸ, ਪਰ ਉਹ ਗੱਲ ਹੈਗੀ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਨੂੰ ਉਹਦੇ ਨੱਥ ਪਾਉਣੀ ਚਾਹੀਦੀ, ਇਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਲੰਬੇ ਟਾਈਮ ਲਈ, ਜਿਹੜੇ ਕਿ ਦੋ ਚਾਰ ਪੰਜ ਸਾਲ ਅੰਦਰ ਕੱਟਣ ਦੇ ਨੇ, ਜ਼ਿੰਦਗੀ ਜਿਹੜੀ ਇੱਦਾਂ ਹੀ ਲੰਘੇ ਨਾ ਤੇ ਫਿਰ ਟੱਲ ਪੈਣੀ ਆ, ਉੱਦਾਂ ਹੀ ਠੱਲ ਨਹੀਂ ਪੈ ਸਕਦੀ।
ਇੱਥੇ ਇਹ ਸੀਸੀਟੀਵੀ 'ਚ ਵੀ ਆ ਗਿਆ ਸਾਰਾ,
ਪ੍ਰਸ਼ਾਸਨ ਨੂੰ ਇਹ ਵਾਰ-ਵਾਰ ਮੰਗ ਕਰਦੇ ਆ। ਸੀ ਜੀ ਚ ਆ ਗਿਆ ਕੈ ਬੰਦਾ ਵੀ ਪਛਾਣਿਆ ਗਿਆ ਵਾ, ਪੁਲਿਸ ਨੂੰ ਕੰਪਲੇਂਟ ਵੀ ਕਰ ਦਿੱਤੀ ਆ।
ਪੁਲਿਸ ਨੂੰ ਕੰਪਲੇਂਟ ਵੀ ਕਰ। ਤੇ ਤੁਹਾਡੇ ਇੱਥੇ ਕਦੀ ਨਾਕਾ ਲੱਗਾ ਇੱਥੇ ਚੌਂਕ 'ਚ?
ਨਹੀਂ, ਨਾਕਾ ਨਹੀਂ, ਬਹੁਤ ਚਿਰ ਹੀ ਹੋ ਗਿਆ, ਹੁਣ ਤਾਂ ਸਟਾਫ ਹੀ ਹੈ ਨਹੀਂ ਗਾ। ਜਦੋਂ ਕਹਿ ਲਓ ਕਹਿੰਦੇ ਸਾਡੇ ਕੋਲ ਬੰਦੇ ਹੀ ਹੈ ਨਹੀਂ, ਸਟਾਫ ਹੈ ਨਹੀਂ ਗਾ।
ਹੁੰਦੇ ਹੈ
ਕੀ ਕੀਤਾ ਜਾਏ? ਅਸੀਂ ਤਾਂ ਵਾਰ-ਵਾਰ ਕਹਿ ਚੁੱਕੇ ਹਾਂ ਵੀ ਰਾਤ ਨੂੰ ਦੋ ਬੰਦੇ ਸਾਡੇ ਉੱਥੇ ਡਿਊਟੀ ਜ਼ਰੂਰ ਪੱਕੀ ਹੋਣੀ ਚਾਹੀਦੀ ਆ। ਹੂਟਰ ਮਾਰਦੇ ਆ, ਹੂਟਰ ਮਾਰ ਕੇ ਗੱਡੀ ਲੰਘ ਜਾਂਦੀ ਆ, ਉਹਦੇ ਨਾਲ ਕੀ ਪੈਦਾ, ਅਗਲਾ ਲੁਕ ਜਾਂਦਾ ਵਾ, ਮੁੜ ਕੇ ਫਿਰ ਅਗਲਾ ਆਪਣਾ ਆਪਣਾ ਕੰਮ ਕਰਕੇ ਨਿਕਲ ਜਾਂਦਾ ਵਾ।
ਜੀ।
ਇਹ ਪੰਦਰਾਂ ਦਿਨਾਂ ਦੂਜੀ ਆ, ਹਰ ਬੰਦੇ ਨੂੰ ਡਰ ਹੀ ਰਹਿੰਦਾ ਜੀ। ਦੁਕਾਨਦਾਰ ਤਾਂ ਉੱਦਾਂ ਹੀ ਮਰਿਆ ਪਿਆ ਇਸ ਟਾਈਮ।
ਬਿਲਕੁਲ ਜੀ, ਕਹਿੰਦੇ ਦੁਕਾਨਦਾਰ ਮਰੇ ਪਿਆ, ਕੰਮਕਾਰ ਅੱਗੇ ਹੈ ਨਹੀਂ, ਦੱਖਣੀ ਗੇਟ ਤੇ ਦੂਜੀ ਚੋਰੀ ਆ। ਇਸ ਦੇ ਨਾਲ ਵਪਾਰੀਆਂ ਦੇ ਦਿਲਾਂ ਦੇ ਵਿੱਚ ਸਹਿਮ ਆ, ਕੰਮਕਾਰ ਅੱਗੇ ਹੈ ਨਹੀਂ, ਜਦੋਂ ਚੋਰੀ ਹੋ ਜਾਂਦੀ ਆ ਦੁਕਾਨਦਾਰ ਵਿਚਾਰਾ ਕੀ ਕਰੇ, ਜਾਵੇ ਤੇ ਕਿੱਥੇ ਜਾਵੇ। ਇਹਨਾਂ ਦੀ ਇਹੀ ਗ- ਮੰਗ ਆ, ਇਨਸਾਫ ਆ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਚੋਰੀ ਨਾ ਹੋ ਸਕੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।